ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਬੂਹ ਆ ਗਿਆ ਸੱਜਣੋ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਨੇੜੇ ਹਰੀਕਾ ਆ ਜਾਂਦਾ। ਵੱਡੀ ਨਿਸ਼ਾਨੀ ਹਰੀਕਾ ਪੱਤਨ ਇੱਥੋਂ ਬਿਲਕੁਲ ਨਜ਼ਦੀਕ ਆ। ਤੇ ਤੁਹਾਨੂੰ ਇੱਕ ਇਸ ਘਰੋਂ ਬੂਰੀ ਝੋਟੀ ਵਿਖਾਉਣੀ ਆ, ਬਿਲਕੁਲ ਤਾਜੀ ਸੂਈ, ਮਗਰ ਕੱਟੀ ਆ ਸੱਜਣੋ। ਇਹਦਾ ਜਿਹੜਾ ਵੀ ਹਿਸਾਬ ਕਿਤਾਬ, ਕਿੰਨਾ ਕੁ ਦੁੱਧ ਆ ਕਰਮਾਂ ਵਾਲੀ ਕੋਲੇ, ਸਾਰੀਆਂ ਗੱਲਾਂ ਬਾਤਾਂ ਮਾਲਕਾਂ ਤੋਂ ਪੁੱਛਦੇ ਆ। ਨਿੱਕਾ ਨਿੱਕਾ ਸਿੰਗ ਆ, ਕੱਦ ਕਾਠ ਸੋਹਣਾ ਵਾ, ਥਣ ਬਹੁਤ ਚੰਗਾ ਲੱਗਾ ਝੋਟੀ ਨੂੰ। ਇਹਦੀ ਜਿਹੜੀ ਵੀ ਡਿਟੇਲ ਹੋਈ ਮਾਲਕਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ। ਜਿਹੜੇ ਭਰਾ ਦੇ ਪਸੰਦ ਆ ਗਈ ਉਹ ਆਪਦੀ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ। ਆਜੋ ਲਈਏ ਜਾਣਕਾਰੀ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਆਪਣਾ ਨਾਂ ਤੇ ਐਡਰੈਸ ਦੇ ਦਈਏ ਭੈਣਾਂ ਭਰਾਵਾਂ ਨੂੰ।
ਆਪਣਾ ਨਾਂ ਹੈਗਾ ਵੀਰ ਜੀ ਗੁਰਜਿੰਦਰ ਸਿੰਘ।
ਗੁਰਜਿੰਦਰ ਸਿੰਘ, ਪਿੰਡ ਬੂਹ ਆ ਗਿਆ,
ਹਾਂਜੀ, ਤੇ ਪਿੰਡ ਹੈਗਾ ਬੂਹ ਤੇ ਸ਼ਹਿਰ ਹਰੀਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਤਰਨ ਤਾਰਨ।
ਹਾਂਜੀ।
ਤੇ ਨੰਬਰ ਮੇਰੇ ਵੀਰ ਦਾ
ਨੰਬਰ 9879957351।
ਇੱਕ ਵਾਰੀ ਹੋਰ ਰਿਪੀਟ ਕਰਿਓ,
9879957351।
ਇਹਦੇ ਤੇ ਸੰਪਰਕ ਕਰ ਲਏ ਕੋਈ ਸੱਜਣ, ਹਨਾ?
ਹਾਂਜੀ, ਇੱਥੇ ਸੰਪਰਕ। ਹਾਂਜੀ,
ਠੀਕ ਆ। ਤੇ ਇਹ ਝੋਟੀ ਵਿਕਾਊ ਆਪਣੀ, ਹਨਾ?
ਵਿਕਾਊ ਹੈ ਜੀ।
ਇਹ ਕਿੰਨੇ ਦਿਨਾਂ ਦੀ ਸੂਈ, ਕਿੰਨਾ ਦੁੱਧ ਆ?
ਇਹ ਵੀਰ ਜੀ ਨੂੰ ਹੋ ਗਿਆ ਅੱਜ 9 ਦਿਨ ਸੂਈ ਨੂੰ।
9-10 ਦਿਨਾਂ ਦੀ ਸੂਈ, ਮਗਰ ਕੱਟੀ ਆ।
ਹਾਂਜੀ, ਮਗਰ ਕੱਟੀ ਹੈ
ਕੱਟੀ ਕਿਹੜੇ ਮਾਲੀ ਦੀ ਆ?
ਗੋਲਡਨ, ਗੋਲਡਨ ਬੂਰੇ।
ਗੋਲਡਨ ਬੂਰੇ ਦੀ, ਹਨਾ? Okay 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 okay.
ਹਾਂਜੀ,
ਤੇ ਹੁਣ ਇਹਦੇ ਕੋਲੇ 10 ਦਿਨਾਂ ਦੀ ਸੂਈ ਥੱਲੇ ਕਿੰਨਾ ਕੁ ਦੁੱਧ ਆ?
ਇਹਦੇ ਥੱਲੇ ਵੀਰ ਜੀ ਹੈਗਾ 10 ਤੋਂ 11 ਲੀਟਰ ਦੁੱਧ।
10 ਤੋਂ 11 ਦੁੱਧ ਤਿਆਰ ਆ। ਚੋਣ ਚਾਨ ਨੂੰ ਤਾਂ ਬਹੁਤ ਚੰਗੀ ਆ।
ਹਾਂਜੀ, ਚੋਣ ਨੂੰ ਬਹੁਤ ਸੀਲ ਆ ਵੀਰ ਜੀ, ਧਾਰਾ ਮਰਾ ਦਾਂਗੇ
ਧਾਰਾ ਮਰਾ ਦਿਆਂਗੇ ਹਨਾ ਆਪਾਂ। ਤੋਰ ਕਰਾ ਲਈਏ ਪਹਿਲਾਂ ਚੈੱਕ ਦੀ, ਖੋਲਿਓ ਮਾੜਾ ਜਿਹਾ। ਲੈ ਸੱਜਣੋ ਤੋਰ ਕਰ ਲਓ ਚੈੱਕ, ਤੇ ਬਾਈ ਦੇ ਕੱਦ ਕਾਠ ਤੋਂ ਅੰਦਾਜ਼ਾ ਲਾ ਲਿਆ ਜੋ, ਫੁੱਲ ਵੱਡੇ ਕੱਦ ਕਾਠ ਦੀ ਝੋਟੀ ਆ। ਸੂਆ ਤਾਂ ਮੈਂ ਕਹਿੰਦਾ ਪਹਿਲਾਂ ਹੀ ਆ ਹਨਾ, ਪਹਿਲੇ ਸੂਆ ਸੱਜਣੋ, ਦੰਦਾਂ 'ਚ ਕੱਟੀ ਆ ਹਜੇ।
ਪਹਿਲੇ ਸੂਏ ਵੀਰ ਜੀ। ਹਾਂਜੀ,
ਤੇ ਆਉਂਦੇ ਸੂਏ ਨੂੰ ਦੇਖਿਓ ਕਿੱਡੀ ਮੈਂਹ ਬਣਦੀ ਆ। ਦੇਖੋ ਕਿੱਡੀ ਸਾਫ ਸੁਥਰੀ ਆ ਥੱਲਿਓ, ਓਕੇ ਰਿਪੋਰਟ ਆ। ਇਹ ਦੇਖੋ ਵੇਲ ਕੱਦ ਐਨ ਓਕੇ ਆ। ਤੇ ਬਾਕੀ ਆਪਾਂ ਵੀਰ ਹਰੀ ਕੀ ਇਹਦਾ ਰੇਟ ਕਰਨਗੇ ਉਹ ਵੀ ਪੁੱਛ ਲਾਂਗੇ। ਬੰਨ ਲੈਣ ਦਿਓ, ਤੁਹਾਨੂੰ ਬੰਨ ਕੇ ਧਾਰਾਂ ਵੀ ਚੈੱਕ ਕਰਾ ਦੇਣੀਆਂ, ਦੋ ਦੋ ਤਸੱਲੀ ਕਰਾ ਦਿਆਂਗੇ। ਗੋਲਡਨ ਬੂਰੀ ਆ ਤੇ ਮਗਰ ਆ ਗਈ ਕੱਟੀ ਕਰਮਾਂ ਵਾਲੀ ਦੇ। ਆਹ ਦੇਖਿਓ ਸਾਫ ਸੂਫ ਕਿੰਨੀ ਆ ਕੱਟੀ। ਭਾਊ ਜੀ ਕਰਿਓ ਕੱਟੀ ਇੱਧਰ ਦੀ ਪਾਇਓ ਇਹਨੂੰ, ਆਪਾਂ ਵਿਖਾ ਦਈਏ ਦੋ ਦੋ ਧਾਰਾਂ ਪਹਿਲਾਂ ਨਾ, ਥੋੜਾ ਪਸ਼ੂ ਲੈਣਾ ਸੌਖਾ ਹੋ ਜਾਂਦਾ ਅਗਲੇ ਨੂੰ।
ਸੱਜਣੋ, ਕੱਟੀ ਛੱਡਤੀ ਆ ਤੇ ਉਸ ਤੋਂ ਬਾਅਦ ਪਸਮੇ ਆਉਂਦੀ ਆ, ਤੁਹਾਨੂੰ ਚੈੱਕ ਕਰਾਉਣੇ ਆ। ਪਹਿਲਾਂ ਨਾ ਥੋੜਾ ਬੱਚੇ ਬੱਚੇ ਤੇ ਸਹਿਮਤ ਪਸ਼ੂ ਦਾ ਪਤਾ ਲੱਗ ਜਾਂਦਾ। ਪਸਮੇ ਆਉਣ ਦਿਓ, ਫਿਰ ਤੁਹਾਨੂੰ ਨਾਲੇ ਰੇਟ ਪਸਮਾ ਕੇ ਵੀ ਇੱਕ ਤੁਹਾਨੂੰ ਗੇੜਾ ਕਢਾ ਦਿਆਂਗੇ ਵੀ ਤਸੱਲੀ ਹੋ ਜੇ ਤੁਹਾਡੀ। ਥਣ ਬਹੁਤ ਚੰਗਾ ਲੱਗਾ ਕਰਮ ਵਾਲੀ ਨੂੰ, ਦੂਹਰਾ ਸਾਫ ਸੁਥਰੀ ਝੋਟੀ ਆ। 10 ਤੋਂ ਤਾਂ ਤਾਂ ਦੁੱਧ ਇਹ ਕਰਮ ਵਾਲੀ ਕੋਲੇ ਆ। ਆ ਦੇਖੋ ਸਫਾਈਆਂ ਦੇਖੋ, ਪਸਮੇ ਆਈ ਆ ਸੱਜਣੋ। ਬੰਨ ਲੈਣ ਦਿਓ, ਫਿਰ ਤੁਹਾਨੂੰ ਇਹਦੀਆਂ ਦੋ ਦੋ ਧਾਰਾਂ ਤੇ ਰੇਟ ਆਪਾਂ ਭਰਾ ਤੋਂ ਪੁੱਛ ਕੇ ਸਾਂਝਾ ਕਰ ਦੇਣਾ ਤੁਹਾਡੇ ਨਾਲ। ਇਹ ਬਹਿ ਜਾਓ, ਬਹਿ ਜਾਓ, ਕੋਈ ਨਹੀਂ, ਮੇਰੇ ਤੋਂ ਡਰਦੀ ਥੋੜਾ ਜਿਹਾ ਹਨਾ। ਇਹ ਆ ਦੇਖੋ ਸੱਜਣੋ, ਹਾਂ ਆ ਵੇਖੋ, ਬਾਈ ਨੇ ਵੀ ਘੱਟ ਹੀ ਮੇਰੇ ਵਾਂਗੂ ਚੂਈਆਂ ਲਾ ਦਿੱਤੀਆਂ। ਵੇਖੋ ਚਵਾਈ ਲੱਗੀ, ਮੇਰੇ ਹਿਸਾਬ ਨਾਲ ਐਨ ਮੱਛੀ ਮੋਟਰ ਵਾਲੀ ਗੱਲ ਹੀ ਆ। ਦੇਖੋ ਕਿਆ ਬਾਤ ਆ। ਬਸ ਕਰ ਵੀਰੇ, ਬਸ ਕਰ। ਚੋਣ ਚਾਨ ਦੀ ਬਹੁਤ ਚੰਗੀ ਆ ਸੱਜਣੋ। ਤੇ ਬਾਈ ਜੀ, ਰੇਟ ਇਹਦਾ ਬੂਰੀ ਝੋਟੀ ਦਾ ਕੀ ਕਰੀਏ?
ਰੇਟ ਇਹਦਾ ਵੀਰ ਜੀ ਹੈਗਾ 1.30।
ਠੀਕ ਆ।
ਹਾਂਜੀ।
1,30,000।
ਹਾਂਜੀ।
ਕਿੰਨਾ ਕੁ ਮਾਨਤਾਨ ਕਰ ਦੇਗਾ?
ਮਾਨਤਾਨ ਵੀਰ ਜੀ 1.25 ਦੀ ਦੇ ਦਿਆਂਗੇ।
1.25 ਦੀ ਦੇ ਦਿਆਂਗੇ ਹਨਾ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ। ਮੁੱਲ ਕਰਦੇ ਆ 1.30 ਤੇ 1,25,000 ਦੀ ਦੇ ਦਿਆਂਗੇ। ਲੈ ਵੀ ਸੱਜਣੋ, ਇੱਕ ਵਾਰੀ ਮਾੜੀ ਜੀ ਤੋਰ ਦੇ ਮੇਰਾ ਭਰਾ, ਪਸਮਾ ਕੇ ਵੀ ਵਿਖਾ ਦੇ, ਕੋਈ ਅਗਲਾ ਐ ਨਾ ਕਵੇ ਆਹ ਚੀਜ਼ ਰਹਿ ਗਈ ਇਹਨਾਂ ਤੋਂ। ਦੇਖੋ ਝੋਟੀ, ਚੱਲ ਪੁੱਤ ਚੱਲ। ਇਹ ਦੇਖੋ ਥਣ ਵੇਖੋ ਕੱਢਿਆ ਸੱਜਣੋ ਕੱਟੀ ਨੇ। ਬਈ 12-13 ਕਿਲੋ ਦੁੱਧ ਤਾਂ ਦੇ ਦੂ ਆਰਾਮ ਨਾਲ ਯਾਰ, ਹਨਾ।
ਦੇ ਦੂ ਵੀਰ ਜੀ, ਇੰਨਾ ਦੁੱਧ ਦੇ ਦੂਗਾ ਜੇ ਕੋਈ ਚੰਗੀ ਸੇਵਾ ਵਾਲਾ ਮੇਰਾ ਵੀਰ ਲਏਗਾ।
ਹਾਂ, ਚੰਗੀ ਸੇਵਾ ਵਾਲਾ ਸੱਜਣ ਹੋਇਆ ਨਾ ਤੇ 12 ਕਿਲੋ ਦੁੱਧ ਕੰਡੇ ਵਾਲਾ ਝੋਟੀ ਨੂੰ ਦੇਣਾ ਚਾਹੀਦਾ। ਵੇਲ ਪੂਰੀ ਆ, ਕੱਦ ਪੂਰਾ, ਬੂਰੀ ਗੋਲਡਨ ਆ ਗਈ। ਇਹ ਵੀ ਟੌਪ ਦੀ ਕੱਟੀ ਆ, ਬੂ ਨਗਰ ਚ ਆ ਗਈ ਆ। 1,25,000 ਦੀ ਵੀਰ ਹਰੀ ਕਹਿੰਦੇ, ਇੱਕ ਨਹੀਂ ਦੋ ਆ। ਧੰਨਵਾਦ ਵੀਡੀਓ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ। ਸੱਜਣੋ, ਇੱਕ ਇਹ ਮੈਂਹ ਵੀ ਬੂ ਨਗਰ ਦੇ ਵਿੱਚ ਵਿਕਾਊ ਆ। ਇਹ ਬਿਲਕੁਲ ਨਾਲ ਦੇ ਘਰੇ ਖੜੀ, ਤੁਹਾਨੂੰ ਬੂਰੀ ਦੇ ਨਾਲ ਹੀ ਇਹਦੀ ਵੀਡੀਓ ਅਟੈਚ ਕਰਕੇ ਵਿਖਾ ਦਿੰਨੇ ਆ। ਇਹ ਆਹ ਵਾਲੀ ਕੱਟੀ ਇਹਦੇ ਕੋਲੇ ਨਾੜੂਗਾ ਮਗਰ ਤੇ ਪਰਸੋਂ ਤੇ ਮੰਨ ਕੇ ਚੱਲੋ ਸੂਈ ਵੀ ਆ, ਮਗਰ ਕੱਟੀ ਆ, ਸ਼ਾਇਦ ਕੱਟੀ ਆ ਸੱਜਣੋ। ਤੇ ਆਜੋ ਲਈਏ ਜਾਣਕਾਰੀ, ਵੇਖੀਏ ਤੋਰ ਕੇ। ਸੱਜਣੋ, ਤੀਸਰਾ ਸੂਆ ਸੂਈ ਆ ਤੇ ਪਰਸੋਂ ਦੀ ਸੂਈ ਆ। ਤੇ ਕਿੰਨਾ ਕੁ ਇਹਦੇ ਕੋਲੇ ਬੌਲਾ ਬੂਲਾ ਸ਼ਾ? 9 ਦੇ ਅੰਦਰ ਬਾਹਰ ਇਹਦੇ ਕੋਲੇ ਕੱਚਾ ਦੁੱਧ ਲਾ ਲਿਓ, ਬੌਲਾ ਲਾ ਲਿਓ, ਫੁੱਟੀਆਂ ਵਾਲਾ ਬੌਲਾ ਬਣਦਾ। ਜਿਹੜਾ ਸੱਜਣ ਖਰੀਦਦਾ ਬੇਸ਼ੱਕ ਕਹਿੰਦੇ ਵੀ ਬੌਲਾ ਬਣਾ ਕੇ ਖਵਾ ਕੇ ਲੈ ਕੇ ਜਾਵੇ। ਦੇਖੋ ਚੋਣ ਚਾਨ ਦੀ ਚੰਗੀ ਹੋਊਗੀ, ਹਾਈਟ ਸਮੱਧਰ ਆ, ਐਨ ਓਕੇ ਰਿਪੋਰਟ ਮੈਂਹ ਆ। ਬਾਕੀ ਚੁੱਪ ਭਾਊ ਚੁੱਪ।
ਦੇਖੋ ਕਿਆ ਬਾਤ ਆ, ਮਗਰ ਵੀ ਕੱਟੀ। ਤੇ ਸਾਹਿਬ ਇਹਦਾ ਰੇਟ?
ਇਹਦਾ ਵੀਰ ਜੀ 1 ਲੱਖ ਰੁਪਈਆ ਮੰਗ।
1 ਲੱਖ ਰੁਪਈਆ ਡਿਮਾਂਡ ਕਰਦੇ ਆ।
ਹਾਂਜੀ, ਡਿਮਾਂਡ।
ਠੀਕ ਆ, ਤੇ ਦੇ ਕਿੰਨੇ ਦੀ ਦਈਏ?
90 ਦੀ ਦੇ ਦਾਂਗੇ ਵੀਰ ਜੀ।
90,000 ਦੀ ਮੈਂਹ ਦੇ ਦਿਆਂਗੇ, ਮਗਰ ਕੱਟੀ ਆ ਹਨਾ।
ਹਾਂਜੀ।
ਓਕੇ ਰਿਪੋਰਟ ਆ ਸੱਜਣੋ, ਬਿਲਕੁਲ ਜਾਇਜ਼ ਰੇਟ ਆ। 90,000 ਦੀ ਵੀਰ ਹਰੀ ਕਹਿੰਦੇ ਦੇ ਦਿਆਂਗੇ, 1 ਲੱਖ ਰੁਪਈਆ ਡਿਮਾਂਡ ਆ। ਤਿੰਨਾਂ ਦਿਨਾਂ ਦੀ ਸੂਈ ਥੱਲੇ 9 ਆ, 12 ਕਿਲੋ ਦੁੱਧ ਤਾਂ ਦੇ ਦੂੰ ਮੈਂ ਯਾਰ, 11 12 ਖੁੱਲਾ ਦੇ ਦੂਗੀ ਖੁੱਲਾ ਹਨਾ।
12 13 ਦਿੰਦੀ ਰਹੀ ਆ, 13 ਕਿਲੋ ਦੁੱਧ ਦਿੰਦੀ ਰਹੀ ਆ।
13 ਦੁੱਧ ਦਿੰਦੀ ਰਹੀ ਆ ਸੱਜਣੋ।
ਚਵਾ ਕੁਲਦੀਪ ਸਿੰਘ ਆਂਦੀ ਮੈਨੂੰ ਲੱਗਾ ਚਵਾ।
ਹਾਂ, ਥਣ ਬਹੁਤ ਚੰਗਾ ਲੱਗਾ ਸੱਜਣੋ, ਜਵਾਬ ਬਹੁਤ ਚੰਗਾ ਕਹਿੰਦੇ। ਆ ਦੇਖੋ ਹੁਣ ਵੀ ਪੂਰਾ ਵਧੀਆ ਲੇਵਾ, ਹਜੇ ਟਾਈਮ ਕਾਫੀ ਪਿਆ ਇਹਦੀ ਚਵਾਈ 'ਚ। ਧੰਨਵਾਦ ਵੀਡੀਓ ਵੇਖ।